One India Punjabi ਤੇ ਸਾਡੇ ਨਾਲ ਮਾਲਵਿੰਦਰ ਸਿੰਘ ਮਾਲੀ ਉੱਘੇ ਪੱਤਰਕਾਰ ਜੁੜ ਚੁੱਕੇ ਨੇ। ਮਾਲੀ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮਾਲੀ ਸਾਹਿਬ, ਲੰਘੇ ਦਿਨੀ ਅਕਾਲੀ ਸਿਆਸਤ ਦੇ ਵਿੱਚ ਨਾ ਇੱਕ ਯੂ ਟਰਨ ਜਿਹਾ ਹੁੰਦਾ ਨਜ਼ਰ ਆਇਆ, ਅਚਾਨਕ ਸਿਆਸਤ ਘੁੰਮ ਗਈ। ਬਿਕਰਮ ਸਿੰਘ ਮਜੀਠੀਆ ਜਿਹੜੇ ਹੁਣ ਤੱਕ ਕਦੀ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਦਾ ਖਹਿੜਾ ਨਹੀਂ ਸੀ ਛੱਡਦੇ ਕਹਿ ਦਈਏ, ਜਾਂ ਉਹਨਾਂ ਦਾ ਪੱਲਾ ਨਹੀਂ ਸੀ ਛੱਡਦੇ, ਉਹਨਾਂ ਨੇ ਇੱਕ ਬਾਗੀ ਸੁਰ ਅਖਤਿਆਰ ਕਰ ਲਿਆ। ਕਿਵੇਂ ਦੇਖ ਰਹੇ ਹੋ?
ਨਹੀਂ, ਅਸਲ ਦੇ ਵਿੱਚ ਨਾ ਜੀ ਕਾਫੀ ਸਮੇਂ ਤੋਂ ਇਹ ਕੜਸੋਆਂ ਜਿਹੀਆਂ ਲੱਗ ਰਹੀਆਂ ਸੀ ਕਿ ਮਜੀਠੀਆ ਸਾਹਿਬ ਉਸ ਤਰ੍ਹਾਂ ਸੁਖਬੀਰ ਬਾਦਲ ਨਾਲ ਵਿਖਾਈ ਨਹੀਂ ਦੇ ਰਹੇ ਤੇ ਨਾ ਉਸ ਤਰ੍ਹਾਂ ਕੋਈ ਜ਼ਿਆਦਾ ਬੋਲੇ ਸੀ ਆਪਸੀ ਇਹਨਾਂ ਸਮੱਸਿਆਵਾਂ ਬਾਰੇ, ਨਾ ਸੁਧਾਰ ਕਮੇਟੀ ਬਾਰੇ, ਲਹਿਰ ਬਾਰੇ ਉਹ ਜ਼ਿਆਦਾ ਕਦੇ ਬੋਲੇ ਨੇ।
ਹੂੰ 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 ਹੂੰ
ਹਾਂ, ਪੰਜਾਬ ਸਰਕਾਰ ਬਾਰੇ Bhagwant Mann ਦੇ ਖਿਲਾਫ ਉਹ ਕੋਈ ਨਾ ਕੋਈ ਇਹੋ ਜਿਹਾ ਠੋਸ ਤੱਥਾਂ ਨਾਲ ਬਿਆਨ ਦਾਗਦੇ ਰਹਿੰਦੇ ਸੀ।
ਹੂੰ ਜੀ।
ਕਿਉਂਕਿ ਇਹ ਗੱਲ ਜਦੋਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਸਾਰੇ ਪੇਸ਼ ਹੋਏ ਨੇ ਨਾ ਜੀ,
ਹੂੰ
ਦੇਖੋ ਉੱਥੇ ਅਕਾਲੀ ਦਲ ਦੀ ਕੈਬਨਿਟ ਪੇਸ਼ ਹੋਈ, ਉੱਥੇ ਕੋਰ ਕਮੇਟੀ ਪੇਸ਼ ਹੋਈ, ਉੱਥੇ ਪੋਲੀਟੀਕਲ ਅਫੇਅਰ ਕਮੇਟੀ ਪੇਸ਼ ਹੋਈ, ਉੱਥੇ ਵਰਕ ਕਮੇਟੀ ਪੇਸ਼ ਹੋਈ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਵੀ ਪੇਸ਼ ਹੋਈ।
ਜੀ, ਹੂੰ
ਜਦੋਂ ਅਕਾਲ ਤਖਤ ਸਾਹਿਬ ਨੇ ਇੱਕ ਵਾਰ ਕਿਹਾ ਨਾ ਵੀ ਸੁਖਬੀਰ ਬਾਦਲ ਨਾਲ ਨੇ ਜਿਹੜੇ ਉਹ ਅੱਡ ਖੜ ਜਾਓ, ਬਾਕੀ ਅੱਡ ਖੜ ਜਾਓ।
ਹੂੰ
ਸੁਖਬੀਰ ਬਾਦਲ ਨਾਲ ਮਹੇਸ਼ ਇੰਦਰ ਜਾਂ ਇੱਕ ਦੋ ਤੋਂ ਬਿਨਾਂ ਮੇਰਾ ਖਿਆਲ ਕੋਈ ਖੜਾ ਹੀ ਨਾ।
ਹੂੰ
ਮਜੀਠੀਏ ਨੂੰ ਕਿਹਾ ਵੀ ਤੁਸੀਂ ਇੱਧਰ ਕਿਉਂ ਨਹੀਂ ਖੜੇ?
ਹੂੰ
ਮਜੀਠੀਆ ਕਹਿੰਦਾ ਜੀ ਜਿਹੜੇ ਇਹ ਸਾਰੇ ਫੈਸਲੇ ਲਏ ਨੇ,
ਹੂੰ
ਮੈਂ ਇਹ ਫੈਸਲੇ ਲੈਣ 'ਚ ਕਦੇ ਭਾਗੀਦਾਰ ਨਹੀਂ ਰਿਹਾ,
ਹੂੰ
ਪਰ ਇਹ ਠੀਕ ਹੈ ਫੈਸਲੇ ਲੈ ਗਏ, ਸਾਨੂੰ ਪਤਾ ਲੱਗ ਗਿਆ ਸੀ ਵੀ ਇਹ ਫੈਸਲੇ ਹੋ ਗਏ, ਅਸੀਂ ਇਹਦੇ ਖਿਲਾਫ ਨਹੀਂ ਬੋਲੇ, ਇਸ ਪੱਖੋਂ ਅਸੀਂ ਦੋਸ਼ੀ ਹਾਂ।
ਹੂੰ ਹੂੰ
ਇਹਦਾ ਮਤਲਬ ਇੱਕ ਗੱਲ ਸਾਫ਼ ਹੋ ਗਈ ਸੀ ਵੀ ਇਹ ਫੈਸਲੇ ਕਿਤੋਂ ਹੋਰ ਹੁੰਦੇ ਰਹੇ ਨੇ,
ਅੱਛਾ ਜੀ।
ਨਾ ਇਹ ਸਰਕਾਰ 'ਚ ਹੋਏ ਨੇ, ਕੈਬਨਿਟ 'ਚ ਹੋਏ ਨੇ, ਨਾ ਅਕਾਲੀ ਦਲ ਦੀ ਕਿਸੇ ਵੀ ਅਦਾਰੇ 'ਚ ਹੋਏ ਨੇ।
ਹੂੰ
ਉਦੋਂ ਵੀ ਪਤਾ ਲੱਗ ਗਿਆ ਸੀ, ਜਿਹੜਾ ਕਹਿੰਦੇ ਸੀ ਜਿਵੇਂ ਆਇਆ ਵੀ ਸਲਾਹ ਕਰਕੇ ਲੈਂਦੇ ਨੇ ਫੈਸਲੇ, ਐਡੇ ਵੱਡੇ ਫੈਸਲੇ।
ਹੂੰ
ਮਜੀਠੀਆ ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਇਹਨਾਂ ਬਾਰੇ ਜੀ ਕਦੋਂ ਲਏ।
ਹੂੰ
ਜਿਹੜੇ ਰਾਹ ਅਕਾਲੀ ਦਲ ਤੁਰਿਆ, ਅਕਾਲੀ ਦਲ ਦੇ ਵੱਡੇ ਹਿੱਸੇ ਨੂੰ ਇਹ ਰਾਹ ਪ੍ਰਵਾਨ ਨਹੀਂ ਹੈ।
ਹੂੰ ਹੂੰ
ਇੱਕ ਚਨਾਲ ਚੌਂਕੜੀ ਜੀ ਇਕੱਠੀ ਹੋ ਗਈ, ਆਹ ਦਲਜੀਤ ਚੀਮਾ ਜੀ, ਹਰਚਰਨ ਬੈਂਸ ਆ, ਮਹੇਸ਼ਿੰਦਰ ਗਰੇਵਾਲ, ਬੰਟੀ ਰਮਾਣਾ, ਜਾਂ ਉਹ ਕਿਹੜਾ ਸਰਬਜੀਤ ਝਿੰਜਰ ਤੇ ਅਰਸ਼ਦੀਪ ਕਲੇਰ।
ਹੂੰ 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 ਜੀ ਹੂੰ
ਹੁਣ ਇਹਨਾਂ ਨੂੰ ਨਾ ਅਕਾਲੀ ਦਲ ਦੇ ਇਤਿਹਾਸ ਦਾ ਪਤਾ, ਨਾ ਅਕਾਲ ਤਖਤ ਦੇ ਇਤਿਹਾਸ ਦਾ ਪਤਾ, ਨਾ ਪੰਥਕ ਰਵਾਇਤਾਂ ਦਾ ਪਤਾ।
ਹੂੰ ਹੂੰ
ਇਹਨਾਂ ਨੂੰ ਸਿਰਫ ਸੰਵਿਧਾਨ ਤੇ ਕਾਨੂੰਨ ਘੜਨੀ ਦੀਆਂ ਅੜਚਣਾ ਨੇ, ਟੱਚਰਾਂ ਨੇ, ਉਹਨਾਂ ਦਾ ਪਤਾ।
ਹੂੰ
ਹੇਠਾਂ ਅਕਾਲੀ ਦਲ ਈਵਨ ਸਮੇਤ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਦੇਖ ਰਹੇ ਨੇ ਲੋਕ, ਉਹਨਾਂ ਨੂੰ ਪਤਾ ਵੀ ਲੋਕ ਕੀ ਸੋਚ ਰਹੇ ਨੇ, ਕਿਵੇਂ ਸੋਚ ਰਹੇ ਨੇ।
ਹੂੰ ਹੂੰ
ਇਸ ਕਰਕੇ ਉਹਨਾਂ ਦੀ ਚਰਨਿੰਗ ਬਹੁਤ ਚੱਲ ਰਹੀ ਆ।
ਹੂੰ
ਹੁਣ ਇਹ ਮਾਮਲਾ ਇਸ ਹੱਦ ਤੱਕ ਆ ਵੀ ਕਿਸੇ ਸੱਥ 'ਚ 5-7 ਬੰਦੇ ਬੈਠੇ ਹੋਣ, ਅਕਾਲੀ ਦਲ ਦੀ ਤਖਤਾਂ ਦੀ ਕਿਤੇ ਨਾ ਕਿਤੇ ਉਹ ਚਰਚਾ ਚੱਲਦੀ ਰਹਿੰਦੀ ਆ।
ਹੂੰ ਹੂੰ
ਹੁਣ ਇਹਨਾਂ ਨੇ ਜਿਹੜਾ ਆਹ ਵੱਡਾ ਫੈਸਲਾ ਲਿਆ ਸਿੰਘ ਸਾਹਿਬਾਨ ਨੂੰ ਹਟਾਉਣ ਵਾਲਾ, ਇਹ ਫਲੈਸ਼ ਪੁਆਇੰਟ ਹੋ ਗਿਆ ਤੇ ਇਹ 7 ਬੰਦਿਆਂ ਨੇ ਕਹਿਤਾ ਵੀ ਅਸੀਂ ਇਸ ਫੈਸਲੇ ਨਾਲ ਸਹਿਮਤ ਨਹੀਂ। ਆਪਦੇ ਆਪ 'ਚ ਇਹ ਪੂਰਾ ਸੱਚ ਨਹੀਂ ਹੈ। ਜਦੋਂ ਤੱਕ ਤੁਸੀਂ ਇਹ ਨਹੀਂ ਕਹਿੰਦੇ 2 ਦਸੰਬਰ ਵਾਲਾ ਅਕਾਲ ਤਖਤ ਤੇ ਸਿਰਜਿਆ ਵਰਤਾਂਤ ਤੇ ਦਿੱਤਾ ਹੋਇਆ ਆਦੇਸ਼ ਇਨ ਵਿਨ ਮੰਨਣ ਲਈ ਪਾਬੰਦ ਆ, ਉਦੋਂ ਤੱਕ ਪੂਰਾ ਨਹੀਂ ਹੁੰਦੀ ਗੱਲ। ਇਹਨਾਂ ਨੇ ਅਧੂਰੀ ਗੱਲ ਕਹੀ ਆ, ਉਧਰਲੇ ਪਾਸੇ ਨੂੰ ਤੁਰਨ ਦਾ ਰਾਹ ਖੋਲਤਾ। ਨੰਬਰ 2, ਸ਼੍ਰੋਮਣੀ ਕਮੇਟੀ ਦੇ ਸਾਬਕਾ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਨੇ ਆਪਦੇ ਆਪ ਨੂੰ ਵੱਖ ਕਰ ਲਿਆ ਇਹਨਾਂ ਫੈਸਲਿਆਂ ਨਾਲੋਂ।
ਜੀ।
ਨੰਬਰ 3, ਮਜੀਠੀਏ ਪ੍ਰਤੀ ਪਾਰਟੀ ਦੀ ਪਹੁੰਚ ਕੀ ਆ, ਉਹ ਜੋ ਬਲਵਿੰਦਰ ਸਿੰਘ ਭੁੰਦੜ ਦੇ ਨਾਂ ਤੇ ਬਿਆਨ ਜਾਰੀ ਕੀਤਾ ਉਹ ਤੋਂ ਪਤਾ ਲੱਗਦਾ, ਜਿਹਦੇ ਵਿੱਚ ਕਿਹਾ ਮੰਨੇ ਨੇ ਹੁਣ ਉਹ ਜਿਵੇਂ ਕਹਿੰਦੇ ਆ ਨਾ ਲੁਕ ਲੁਕ ਲਾਈਆਂ ਪ੍ਰਗਟ ਹੋਈਆਂ ਵੱਜ ਕੇ ਢੋਲ ਨਗਾਰੇ, ਜਿਹਦੇ ਕਰਕੇ ਫਿਲੌਰ ਤੋਂ ਅਸਤੀਫਾ ਲੈ ਲਿਆ ਸੀ ਤੇ ਮਜੀਠੀਏ ਨੂੰ ਕੁਝ ਨਹੀਂ ਹੋਇਆ ਸੀ, ਫਿਰ ਜੇਲ੍ਹ 'ਚ ਵੀ ਗਿਆ ਸੀ ਇਹ। ਫਿਰ ਅਗਲੀ ਗੱਲ ਇਹ ਕਹੀ, ਸਿਰੇ ਦੀ ਗੱਲ ਜਿਹੜੀ ਕਹੀ ਵੀ ਜਦੋਂ ਹੁਣ ਸੁਖਬੀਰ ਬਾਦਲ ਵਿਪਤਾ ਚ ਆਇਆ ਹੋਇਆ, ਇਹਨੇ ਪਿੱਠ 'ਚ ਛੁਰਾ ਮਾਰਿਆ। ਮਤਲਬ ਇਹਦੇ ਪ੍ਰਤੀ ਪਾਰਟੀ ਦੀ ਜਾਂ ਜਿਹੜੀ ਸ਼ਕਤੀ, ਇਹ ਕਹਿੰਦੇ ਤਾਂ ਦੂਜਿਆਂ ਨੂੰ ਨੇ ਨਾ ਵੀ ਇਹਨਾਂ ਦੀਆਂ ਤਾਰਾਂ ਕਿਤੋਂ ਹੋਰ ਹਿੱਲਦੀਆਂ, ਪਰ ਇਹਨਾਂ ਦੀ ਜਿਹੜੀ ਤਾਰ ਹਿੱਲਦੀ ਆ, ਭੁੰਦੜ ਕਹਿੰਦਾ ਮੈਨੂੰ ਤਾਂ ਮੇਰੇ ਨਾਲ ਉੱਤੇ ਤਾਂ ਬਿਆਨ ਹੀ ਗਲਤ ਦਿੱਤਾ ਜੀ, ਮੈਨੂੰ ਤਾਂ ਪੜ੍ਹਾਈ ਨਹੀਂ। ਇਹ ਇੱਕ ਵਾਰ ਨਹੀਂ ਹੋਇਆ, ਪਹਿਲਾਂ ਵੀ ਹੋਇਆ ਸੀ। ਜਦੋਂ ਕੋਰ ਕਮੇਟੀ ਦੀ ਮੀਟਿੰਗ ਸੀ, ਮਤਾ ਪਾਤਾ ਸੀ, ਹਰਚਰਨ ਬੈਂਸ ਨੇ ਬਿਆਨ ਦਿੱਤਾ ਸੀ ਵੀ ਉਹਦੀ ਲੀਡਰਸ਼ਿਪ ਭਰੋਸਾ ਪ੍ਰਗਟ ਕੀਤਾ। ਉਹ ਕਹਿੰਦੇ ਵੀ ਇਹ ਤਾਂ ਗੱਲ ਹੀ ਨਹੀਂ ਹੋਈ ਵਰਕਿੰਗ ਕਮੇਟੀ ਜਾਂ ਕੋਰ ਕਮੇਟੀ 'ਚ ਮਤਾ ਕਦੋਂ ਪਾਸ ਹੋ ਗਿਆ।
ਇਸ ਗੱਲ ਦੇ ਨਾਲ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵਾਲੀ ਗੱਲ ਕਿਤੇ ਸੱਚ ਤਾਂ ਨਹੀਂ ਹੋ ਜਾਂਦੀ? ਉਹਨਾਂ ਨੂੰ ਵੀ ਸ਼ਾਇਦ ਨਾ ਪਤਾ ਹੋਵੇ ਕਿ ਉਹਨਾਂ ਦੇ ਨਾਂ ਤੇ ਬਿਆਨ ਚੱਲ ਗਿਆ।
ਨਹੀਂ, ਇਹ ਤਾਂ ਹੁੰਦਾ ਰਿਹਾ ਜੀ। ਪ੍ਰੇਮ ਸਿੰਘ ਚੰਦੂਮਾਜਰੇ ਨੇ ਉੱਥੇ ਬਾਹਲੀ ਸਹੀ ਪੋਜੀਸ਼ਨ ਨਹੀਂ ਲਈ। ਉਹ ਕਹਿਣਾ ਇਹ ਚਾਹੀਦਾ ਸੀ ਵੀ ਜਦੋਂ ਅਕਾਲ ਤਖਤ ਨੇ ਹੁਕਮ ਜਾਰੀ ਕਰਤਾ ਜੀ, ਅਸੀਂ ਉਹਦੇ ਹੱਕ 'ਚ ਕਹਿਣਾ ਸੀ।
ਜੀ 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 ਬਿਲਕੁਲ।
ਅਸੀਂ ਉਹਦੇ ਵਿਰੋਧ ਕੀ ਕਰਦੇ? ਹਾਂ, ਜਦੋਂ ਹੁਕਮਨਾਮਾ ਵਾਪਸ ਲੈ ਲਿਆ ਫਿਰ ਅਸੀਂ ਨਹੀਂ ਕੀਤਾ। ਮੈਂ ਸਰਕਾਰ 'ਚ ਰਿਹਾ, ਪਹਿਲਾਂ ਵੀ ਇਹ ਰੌਲੇ ਪੈਂਦੇ ਰਹੇ ਨੇ। ਜਦੋਂ ਟੌਹੜਾ ਤੇ ਬਾਦਲ ਸਾਹਿਬ ਦੀ ਲੜਾਈ ਸੀ, ਸੁਖਦੇਵ ਸਿੰਘ ਢੀਂਡਸਾ ਦੇ ਨਾਂ ਤੇ ਬਿਆਨ ਦਿੱਤਾ, ਕਿਸੇ ਅਖਬਾਰ ਵਾਲੇ ਨੇ ਪੁੱਛ ਲਿਆ, ਉਹਨੇ ਸਾਰੇ ਅਖਬਾਰਾਂ ਨੂੰ ਫੋਨ ਕਰਕੇ ਕਿਹਾ ਮੇਰਾ ਬਿਆਨ ਨਹੀਂ ਲਾਉਣਾ। ਐਂ ਕੈਪਟਨ ਕਮਲਜੀਤ, ਇੱਕ ਕੋਰ ਗਰੁੱਪ ਹੁੰਦਾ ਕੋਈ, ਜਿਹਨੂੰ ਤੁਸੀਂ
ਡਿਸਾਈਡ ਕੌਣ ਕਰਦਾ ਮਾਲੀ ਸਾਹਿਬ, ਇਹ ਲਿਖਦਾ ਕੌਣ ਹੈ, ਡਿਸਾਈਡ ਕੌਣ ਕਰਦਾ ਕਿ ਇਹ ਬਿਆਨ ਇਦਾਂ ਲਿਖ ਕੇ ਪਾਉਣੇ ਆ?
ਦੇਖੋ ਜੀ, ਤੁਹਾਡੇ ਸਾਹਮਣੇ ਆ, ਜਾਂ ਤਾਂ ਹਰਚਰਨ ਬੈਂਸ ਆ, ਜਾਂ ਦਲਜੀਤ ਚੀਮਾ, ਜਾਂ ਕੋਈ ਹੋਰ ਇਹਨਾਂ ਦਾ ਇਦੋਂ ਵੀ ਕੋਈ ਗੁਪਤ ਹੋਊਗਾ ਬੰਦਾ ਜਿਹੜਾ ਤਾਰ ਹਿਲਾਉਂਦਾ। ਤੁਸੀਂ ਪਾਰਟੀ ਦੀ ਫੰਕਸ਼ਨਿੰਗ ਦੇਖੋ ਨਾ, ਵੀ ਇਹਦਾ ਮਤਲਬ ਕੋਈ ਜਾਂ ਤਾਂ ਫਿਰ ਇਹੀ ਆ ਵੀ ਬਾਦਲ ਪਰਿਵਾਰ ਦੀ ਕਿਚਨ ਕੈਬਨਿਟ ਆ, ਜੇ ਤਿੰਨੇ ਨੇ ਉਹ ਤਿੰਨੇ ਬੈਠ ਕੇ ਜੋ ਫੈਸਲੇ ਕਰਦੇ ਸੀ, ਹੁਣ ਦੋ ਰਹਿ ਗਏ, ਉਹੀ ਚੱਲ ਰਿਹਾ। ਉਹ ਆਪਣੇ ਕਰਿੰਦਿਆਂ ਨੂੰ ਹੁਕਮ ਦੇ ਦਿੰਦੇ ਨੇ ਵੀ ਕਾਹ ਚਾੜ ਦੋ ਗੱਡੀ, ਬਿਆਨ ਇਹੋ ਜਿਹਾ ਜਿਹਦੇ ਵਿੱਚ ਐ ਠੋਕ ਦੋ।
ਮਤਲਬ ਪਾਰਟੀ ਦੀ ਫੰਕਸ਼ਨਿੰਗ ਮੈਂ ਤੁਹਾਨੂੰ ਪਹਿਲਾਂ ਦੱਸੀ ਆ ਵੀ ਐਡੇ ਐਡੇ ਫੈਸਲੇ ਜਿਨ੍ਹਾਂ ਬਾਰੇ ਅਕਾਲ ਤਖਤ ਨੇ ਕਿਹਾ ਬੱਜਰ ਗੁਨਾਹ ਕੀਤੇ ਨੇ, ਪੰਥ ਦੀ ਸ਼ਾਨ ਨੂੰ ਬੱਟਾ ਲਾਇਆ, ਅਕਾਲੀ ਦਲ ਨੂੰ ਗਰਕਣ ਚ ਸਿੱਟਿਆ, ਉਹ ਸਾਰੀ ਸਰਕਾਰ, ਸਾਰਾ ਪਾਰਟੀ ਕਹਿ ਰਹੀ ਹੈ ਵੀ ਸਾਨੂੰ ਤਾਂ ਪਤਾ ਨਹੀਂ ਜੀ ਇਹ ਫੈਸਲੇ ਕਿੱਥੇ ਹੋਏ ਨੇ।
ਜੀ ਹੂੰ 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 ਹੂੰ
ਸੋ ਇਹੀ ਜੀ ਫੰਕਸ਼ਨਿੰਗ ਆ ਇਹ ਜਿਹੜੀ ਚੱਲ ਰਹੀ ਆ ਤੁਹਾਡੇ ਸਾਹਮਣੇ ਆ।
ਹੂੰ ਹੂੰ
ਤੇ ਅਸਤੀਫੇ ਬਹੁਤ ਆਉਣਗੇ, ਹਰਿਆਣਾ ਸਾਰਾ ਅਸਤੀਫੇ ਦੇ ਗਿਆ ਇਹਨਾਂ ਦਾ ਅਹੁਦੇਦਾਰ ਨੇ, ਰੋਪੜ ਵਾਲਾ ਪ੍ਰਧਾਨ ਅਸਤੀਫਾ ਦੇ ਗਿਆ, ਫਤਿਹਗੜ੍ਹ ਸਾਹਿਬ ਵਾਲਾ ਇਹਨਾਂ ਦਾ ਵਾਈਸ ਪ੍ਰਧਾਨ ਅਸਤੀਫਾ ਦੇ ਗਿਆ, ਇੱਕ ਪਟਿਆਲੇ ਵਾਲਾ ਵੀ ਦੇ ਗਿਆ।
ਹੂੰ ਬਿਲਕੁਲ।
ਇਹ ਤਾਂ ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖ ਲਿਓ ਜਿਹੜੇ ਰਾਹ ਤੇ ਚੱਲ ਰਹੇ ਨੇ।
ਹੂੰ ਹੂੰ ਹੂੰ
ਜਿਹਨੂੰ ਮੈਂ ਇਹ ਕਹਿਣਾ ਵੀ ਪਹਿਲਾਂ ਅਸੀਂ ਕਹਿੰਦੇ ਹੁੰਦੇ ਹਾਂ ਜੇ ਕੋਈ ਗਲਤ ਰਾਹ ਹੋ ਜੇ, ਘੱਟ ਸਿਆਣਾ ਹੋਵੇ, ਆਪਦੇ ਆਪ ਨੂੰ ਜ਼ਿਆਦਾ ਸਿਆਣਾ ਸਮਝੇ ਵੀ ਇੱਕ ਕਮਲੀ ਦੂਜੀ ਪੈ ਗਈ ਸਿਵਿਆਂ ਦੇ ਰਾਹ।
ਹੂੰ
ਆਪਾਂ ਕਈ ਵਾਰ ਗੱਲ ਕੀਤੀ, ਇਹ ਤਾਂ ਸਿਵਿਆਂ 'ਚ ਬਹਿ ਕੇ ਚਿਖਾ ਚਿਣੀ ਉੱਤੇ ਬੈਠੇ ਨੇ, ਉਹ ਰੋਜ਼ ਇੱਕ ਨਵੀਂ ਲੱਕੜ ਨਾਲ ਲਾ ਲੈਂਦੇ ਨੇ ਵੀ ਤਾਂ ਕਿ ਕੱਚ ਨਾ ਰਹਿ ਜੇ।
ਹੂੰ ਹੂੰ ਹੂੰ
ਤੇ ਫਿਰ ਇਹ ਰਾਹ ਬਾਈ ਜੀ ਨਾ ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ ਪ੍ਰਵਾਨ ਆ, ਨਾ ਅਕਾਲੀ ਲੀਡਰਾਂ ਨੂੰ, ਵੱਡਿਆਂ ਨੂੰ ਪ੍ਰਵਾਨ ਆ।
ਹੂੰ ਹੂੰ
ਹੁਣ ਇਹ ਧਾਮੀ ਦਾ ਅਸਤੀਫਾ ਕਿਉਂ ਨਹੀਂ ਮਨਜ਼ੂਰ ਕਰਦੇ?
ਹੂੰ
ਕਿਉਂ ਜੇ ਧਾਮੀ ਦਾ ਅਸਤੀਫਾ ਮਨਜ਼ੂਰ ਕਰਦੇ ਆ, ਨਵਾਂ ਪ੍ਰਧਾਨ ਚੁਣਨਾ ਪਊ, ਇੱਕ ਨਵਾਂ ਮੈਂਬਰ ਲੈਣਾ ਪਊ ਅੰਤਰ ਕਮੇਟੀ 'ਚ।
ਬਿਲਕੁਲ।
21 ਦਿਨਾਂ 'ਚ ਇਸੇ ਮਸਲੇ ਤੇ ਜਨਰਲ ਹਾਊਸ ਸੱਦਣਾ ਪਊ।
ਹੂੰ
ਜੇ ਜਿਹੜਾ ਮਜੀਠੇ ਹਲਕੇ ਦਾ ਸ਼੍ਰੋਮਣੀ ਕਮੇਟੀ ਮੈਂਬਰ ਆ ਉਹ ਪਹਿਲਾਂ ਹੀ ਟੁੱਟ ਗਿਆ ਗਿਆਨੀ ਹਰਪ੍ਰੀਤ ਸਿੰਘ ਵੇਲੇ ਇਹਨਾਂ ਨਾਲੋਂ, ਉਦੋਂ ਵੀ ਸੰਕੇਤ ਸੀ ਇਹ।
ਹੂੰ ਹੂੰ
ਜੇ ਜਨਰਲ ਹਾਊਸ ਸੱਦਣਗੇ ਪਤਾ ਨਹੀਂ ਕੀ ਭੜਥੂ ਪਊ ਉੱਥੇ, ਕਿਉਂਕਿ ਸ਼੍ਰੋਮਣੀ ਕਮੇਟੀ ਦੀ ਚੋਣ ਸਿਰ ਤੇ ਆ ਸਕਦੀ ਆ।
ਹੂੰ ਹੂੰ ਹੂੰ
ਤੇ ਫਿਰ ਸ਼੍ਰੋਮਣੀ ਕਮੇਟੀ ਮੈਂਬਰ ਇਹ ਅਸਤੀਫਾ ਇਸੇ ਕਰਕੇ ਦੇ ਰਹੇ ਨੇ ਵੀ ਅਸੀਂ ਇਹਨੂੰ ਡਿਫੈਂਡ ਨਹੀਂ ਕਰ ਸਕਦੇ ਲੋਕਾਂ 'ਚ, ਜੋ ਤੁਸੀਂ ਕਰ ਰਹੇ ਹੋ, ਜੋ ਤਖਤਾਂ ਦੇ ਜਥੇਦਾਰਾਂ ਨਾਲ ਤੁਸੀਂ ਸਲੂਕ ਕਰ ਰਹੇ ਹੋ, ਇਹ ਗਲਤ ਆ।
ਹੂੰ ਹੂੰ
ਤੇ ਫਿਰ ਅਕਾਲ ਤਖਤ ਨਾਲ ਭਿੜਨ ਦਾ ਰਾਹ ਫੜ ਕੇ ਸ਼੍ਰੋਮਣੀ ਕਮੇਟੀ ਦੀ ਚੋਣ ਕਿਹੜਾ ਲੜੂ ਜੀ, ਮੈਨੂੰ ਨਹੀਂ ਸਮਝ ਆਉਂਦੀ।
ਮਾਲੀ ਸਾਹਿਬ, ਇੱਕ ਸਵਾਲ ਹੈ। ਹੂੰ ਜੀ ਮਾਲੀ ਸਾਹਿਬ, ਇੱਕ ਸਵਾਲ ਹੈ। ਪਿਛਲੀ ਵਾਰ ਜਦੋਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਸੇਵਾ ਮੁਕਤ ਕੀਤੇ ਗਏ, ਉਦੋਂ ਇਹ ਖਲਾਅ ਐਡਾ ਵੱਡਾ ਵੱਡਾ ਨਹੀਂ ਸੀ ਬਣਿਆ। ਗਿਆਨੀ ਰਘਬੀਰ ਸਿੰਘ ਵਾਰੀ ਬਹੁਤ ਜ਼ਿਆਦਾ ਵੱਡਾ ਬਣ ਗਿਆ। ਇਹਦੇ ਕੀ ਕਾਰਨ ਸਮਝਦੇ ਹੋ?
ਉਹਦੇ ਕਾਰਨ ਇਹ ਹੈ ਕਿ ਚਲੋ ਗਿਆਨੀ ਹਰਪ੍ਰੀਤ ਸਿੰਘ ਬਾਰੇ ਇਹਨਾਂ ਨੇ ਸੱਚਾ ਝੂਠਾ ਜਿਹਾ ਕੇਸ ਜਿਹਾ ਬਣਾਇਆ।
ਹੂੰ
ਦੂਜਾ ਉਹ ਲਗਾਤਾਰ ਸਖਤ ਬੋਲਦੇ ਰਹੇ, ਅਸਤੀਫਾ ਦਿੱਤਾ ਵੀ ਚੱਕੋ ਮੇਰਾ ਅਸਤੀਫਾ।
ਹੂੰ ਹੂੰ
ਉਦੋਂ ਵੀ ਸਿੰਘ ਸਾਹਿਬਾਨ ਨੇ ਵਾਪਸ ਕਰਾਇਆ ਵੀ ਇਹਨੂੰ ਵਾਪਸ ਕਰੋ।
ਹੂੰ
ਫੇਰ ਸਿੰਘ ਸਾਹਿਬਾਨ ਕਹਿੰਦੇ ਰਹੇ ਤੁਸੀਂ ਜਾਂਚ ਨਹੀਂ ਕਰ ਸਕਦੇ, ਤੁਹਾਡੇ ਘੇਰੇ 'ਚ ਨਹੀਂ ਆਉਂਦਾ।
ਹੂੰ
ਮੰਨੀ ਨਹੀਂ ਜਦੋਂ ਉਹਨਾਂ ਦੀ ਕੋਈ ਗੱਲ। ਹੁਣ ਜਦੋਂ ਆਖਰ 'ਚ ਉਹਨਾਂ ਨੇ ਕਹਿਤਾ ਵੀ 4 ਮੈਂਬਰੀ 5 ਮੈਂਬਰੀ ਕਮੇਟੀ ਭਰਤੀ ਕਰੂ, ਗੋ ਅਹੈਡ, ਅੱਗੇ ਜਾਓ, ਵਧੋ, ਕਰੋ ਆਪਦਾ ਕੰਮ।
ਹੂੰ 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 ਹੂੰ
ਉਸ ਤੋਂ ਬਾਅਦ ਫਿਰ ਇਹਨਾਂ ਨੇ ਗਿਆਨੀ ਰਘਵੀਰ ਸਿੰਘ ਤੇ ਤਾਂ ਇਹਨਾਂ ਨੇ ਦੋਸ਼ ਲਾਏ ਨੇ ਜਿਹੜੇ, ਉਹ ਪੜ੍ਹ ਕੇ ਹਾਸਾ ਆਉਂਦਾ।
ਹੂੰ ਹੂੰ
ਗਿਆਨੀ ਰਘਵੀਰ ਸਿੰਘ ਅੱਜ ਵੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੇ।
ਹੂੰ
ਉਹ ਹੈੱਡ ਗ੍ਰੰਥੀ ਦਾ ਜਿਹੜਾ ਅਹੁਦਾ, ਉਹ ਇੱਕ ਹਿਸਾਬ ਨਾਲ ਅਕਾਲ ਤਖਤ ਦੇ ਜਥੇਦਾਰ ਤੋਂ ਵੱਡਾ।
ਹੂੰ
ਜੇ ਉਹਦੇ ਸਮੁੱਚੇ ਪ੍ਰਸੰਗ 'ਚ ਦੇਖੀਏ ਅਸੀਂ, ਅਕਾਲ ਤਖਤ ਦਾ ਕਾਰਜ ਖੇਤਰ ਹੋਣ ਕਰਕੇ ਉਹਦਾ ਘੇਰਾ ਵੱਡਾ।
ਹੂੰ ਹੂੰ ਹੂੰ
ਇਹ ਉਹ ਇਸੇ ਤਰ੍ਹਾਂ ਆਪਣੇ ਗਿਆਨੀ ਸੁਲਤਾਨ ਸਿੰਘ ਤੇ ਕੋਈ ਦੋਸ਼ ਵੀ ਨਹੀਂ ਲਾਇਆ, ਉਹ ਵੀ ਗ੍ਰੰਥੀ ਆ।
ਜੀ ਜੀ।
ਜੇ ਤੁਸੀਂ ਇੱਕ ਬੰਦੇ ਤੇ ਐਡਾ ਦੋਸ਼ ਲਾਉਂਦੇ ਹੋ, ਕੁਝ ਗੱਲਾਂ ਕਹਿੰਦੇ ਅਸੀਂ ਹਾਲੇ ਕਹਿ ਨਹੀਂ ਸਕਦੇ ਰੁਤਬੇ ਕਰਕੇ, ਉਹ ਪਤਾ ਨਹੀਂ ਕੀ ਹੋਣਗੀਆਂ।
ਹੂੰ ਹੂੰ ਹੂੰ
ਇਹ ਦੁਬਿਧਾ ਚ ਨੇ ਜੀ, ਪੰਥ ਨੂੰ ਖੰਡਾਉਂਦੇ ਨੇ ਜੀ, ਖੰਡਾਰਾ ਪਾਉਂਦੇ ਨੇ ਜੀ, ਫਿਰ ਉਹਨੂੰ ਹੈੱਡ ਗ੍ਰੰਥੀ ਕਿਵੇਂ ਰੱਖੀ ਬੈਠੇ ਹੋ?
ਹੂੰ ਹੂੰ
ਹੈੱਡ ਗ੍ਰੰਥੀ ਦੀ ਵੀ ਤੋਹੀਨ ਹੈ ਇਹ।
ਜੀ।
ਹੁਣ ਕਈ ਧਾਰਮਿਕ, ਇੱਕ ਸਕਾਲਰ ਦੀ ਮੈਂ ਗੱਲ ਸੁਣ ਰਿਹਾ ਸੀ, ਕਹਿੰਦਾ ਬਾਬਾ ਬੁੱਢਾ ਜੀ ਵਾਲੇ ਅਹੁਦੇ ਤੇ ਬੈਠੇ ਨੇ ਉਹ, ਅੱਜ ਵੀ ਉੱਥੇ ਨੇ,
ਹੂੰ ਹੂੰ ਹੂੰ
ਤੇ ਉਹਨਾਂ ਬਾਰੇ ਤੁਸੀਂ ਵਿਅਕਤੀਗਤ ਕੀ ਤਵੇ ਲਾ ਰਹੇ ਹੋ ਜੀ?
ਤੁਹਾਨੂੰ ਇਹ ਜਿਹੜਾ ਫੈਸਲਾ ਲਿਆ ਗਿਆ ਜਥੇਦਾਰ ਸਾਹਿਬ ਨੂੰ ਸੇਵਾ ਮੁਕਤ ਕਰਨ ਦਾ, ਤੁਹਾਨੂੰ ਇਹ ਵੇਖ ਕੇ ਜਥੇਦਾਰ ਗਿਆਨੀ ਪੂਰਨ ਸਿੰਘ ਵਾਲੀ ਗੱਲ ਨਹੀਂ ਚੇਤੇ ਆਈ ਕਿ ਭਲਾ ਜਦੋਂ ਉਦੋਂ ਉਹਨਾਂ ਨੂੰ ਸੇਵਾ ਮੁਕਤ ਕੀਤਾ ਗਿਆ ਸੀ?
ਨਹੀਂ, ਗਿਆਨੀ ਪੂਰਨ ਸਿੰਘ ਨੂੰ ਲਾਇਆ ਵੀ ਰੈਸਟ ਹਾਊਸ ਤੇ ਗਿਆ ਸੀ ਨਾ ਜੀ।
ਅੱਛਾ ਜੀ।
ਉਦੋਂ ਜਦੋਂ ਭਾਈ ਰਣਜੀਤ ਸਿੰਘ ਨੂੰ ਹਟਾਇਆ, ਉਦੋਂ ਗਿਆਨੀ ਮੋਹਨ ਸਿੰਘ ਨੂੰ ਇਹਨਾਂ ਨੇ ਕਿਹਾ ਸੀ ਵੀ ਉਹ ਜਥੇਦਾਰ ਲੱਗਣਗੇ, ਉਹਨੇ ਨਾ ਕਰਤੀ ਸੀ।
ਹੂੰ ਹੂੰ ਹੂੰ
ਉਹਨੇ ਕਿਹਾ ਸੀ, ਕਹਿੰਦਾ ਮੈਂ ਦਾਦੇ ਵਾਲੀ ਪੋਸਟ ਤੇ ਬੈਠਾ, ਤੁਸੀਂ ਮੈਨੂੰ ਪੋਤੇ ਵਾਲੀ ਪੋਸਟ ਤੇ ਭੇਜਣ ਨੂੰ ਫਿਰਦੇ ਹੋ, ਮੈਂ ਨਹੀਂ ਜਾਣਾ।
ਹੂੰ
ਫਿਰ ਗਿਆਨੀ ਭਗਵਾਨ ਸਿੰਘ ਨੂੰ ਕਿਹਾ, ਉਹ ਨਹੀਂ ਮੰਨੇ।
ਹੂੰ
ਫਿਰ ਇਹ ਟਕਸਾਲ ਵਾਲਾ ਚੇਲਾ ਪੂਰਨ ਸਿੰਘ, ਇਹਨੂੰ ਰੈਸਟ ਹਾਊਸ ਤੇ ਐਲਾਨ ਕਰਤਾ ਸੀ, ਤੇ ਆਲੇ ਦੁਆਲੇ ਐਡਾ ਬੋਝ ਪਿਆ, ਹਾਰਟ ਅਟੈਕ ਹੋਇਆ, 2 ਮਹੀਨੇ ਹਸਪਤਾਲ 'ਚ ਰਿਹਾ।
ਹੂੰ ਅੱਛਾ ਜੀ। ਹੂੰ
ਫਿਰ ਇਹਨੇ ਗੁਨੇ ਤੋਂ ਜਾਰੀ ਕਰਤਾ ਹੁਕਮਨਾਮਾ ਮੱਧ ਪ੍ਰਦੇਸ਼ PCO ਤੋਂ।
ਜੀ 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 ਜੀ।
ਉਹ ਕਰ ਹੀ ਨਹੀਂ ਸਕਦਾ ਸੀ ਜੀ, ਐ ਹੁਕਮਨਾਮੇ ਥੋੜ੍ਹਾ ਜਾਰੀ ਹੁੰਦੇ ਨੇ।
ਹੂੰ ਬਿਲਕੁਲ।
ਤੋ ਇਹ ਜਥੇਦਾਰ ਨੇ ਜਿੰਨਾ ਤਹੱਲਮ ਰੱਖਿਆ, ਉਹਨਾਂ ਨੂੰ ਖੁੱਲੀ ਡੋਰ ਵੀ ਦਿੱਤੀ, ਇਹ ਆਸ ਨਾਲ ਵੀ ਮੁੜੇ ਆਉਣਗੇ, ਮੁੜੇ ਆਉਣਗੇ, ਮੁੜੇ ਆਉਣਗੇ।
ਅੱਛਾ। ਹੂੰ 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 ਹੂੰ
ਜਦੋਂ ਦੇਖ ਲਿਆ, ਕਿਉਂਕਿ ਧਾਮੀ ਮੈਦਾਨ ਛੱਡ ਗਿਆ ਪਹਿਲਾਂ, ਵੀ ਉਹ ਕਹਿੰਦਾ ਸੀ ਜਿਹੜੇ ਪਾਪ ਇਹ ਮੇਰੇ ਤੋਂ ਕਰਾਉਣਾ ਚਾਹੁੰਦੇ ਮੈਂ ਉਹਨਾਂ 'ਚ ਸ਼ਾਮਿਲ ਨਹੀਂ ਹੁੰਦਾ।
ਹੂੰ ਹੂੰ
ਪਤੀ ਹੁੰਦਾ ਇੱਕ ਦੂਜੇ ਨੂੰ ਵੀ ਕਿਉਂ ਛੱਡਿਆ, ਕੀ ਗੱਲਾਂ ਤੇ ਕਰਦੇ ਨੇ ਜੀ ਮਿਲ ਕੇ।
ਹੂੰ ਹੂੰ
ਗਿਆਨੀ ਜੀ ਨੂੰ ਵੀ ਜਦੋਂ ਪਤਾ ਲੱਗ ਗਿਆ ਕੋਈ ਰਾਹ ਨਹੀਂ, ਫਿਰ ਉਹਨਾਂ ਨੇ ਕਲੀਅਰ ਕਰਤੀਆਂ ਪੁਰਾਣੀਆਂ ਜਿਹੜੀਆਂ ਸਪਸ਼ਟਤਾਵਾਂ ਸੀ, ਦੁਬਿਧਾ ਸੀ, ਦੂਰ ਕਰਤੀਆਂ।
ਹੂੰ
ਤੇ ਉੱਥੇ ਆ ਕੇ ਫਿਰ ਇਹ ਆਪਣੀ ਔਕਾਤ ਚ ਆ ਕੇ ਕਹਿੰਦੇ ਅਕਾਲ ਤਖਤ ਮਹਾਨ ਹੈ, ਪਰ ਸਭ ਤੋਂ ਉੱਚੀ ਸਾਡੀ ਸ਼ਾਨ ਹੈ
ਹੂੰ ਹੂੰ
ਜੀ।
ਪਰ ਬਿਕਰਮ ਸਿੰਘ ਮਜੀਠੀਏ ਦਾ ਐ ਫੈਸਲਾ ਲੈ ਲੈਣਾ ਮਾਲੀ ਸਾਹਿਬ, ਇੱਕ ਜਦੋਂ ਇਹ ਕੱਲ ਹੋਇਆ ਨਾ, ਉਸ ਵੇਲੇ ਇੱਕ ਸਵਾਲ ਪੈਦਾ ਹੋ ਗਿਆ ਕਿ ਕੀ ਕਿਤੇ ਇਹ ਅਕਾਲੀ ਦਲ ਦੇ ਵੱਲੋਂ ਹੀ ਤਾਂ ਨਹੀਂ ਕੀਤਾ ਜਾ ਰਿਹਾ ਕਿ ਕਿਤੇ ਵੋਟਰ ਨਾ ਟੁੱਟ ਜਾਣ, ਐ ਕਰਕੇ ਆਪਾਂ ਅਕਾਲ ਤਖਤ ਸਾਹਿਬ ਦੇ ਨਾਲ ਵੀ ਖੜ ਜਾਈਏ। ਮਤਲਬ ਇੱਕ ਡੀਕੋਏ ਤਾਂ ਨਹੀਂ ਸੀਗਾ ਬਿਕਰਮ ਸਿੰਘ ਮਜੀਠੀਆ ਦਾ ਇਹ ਫੈਸਲਾ? ਕਿਵੇਂ ਦੇਖਦੇ ਹੋ ਇਸ ਗੱਲ ਨੂੰ?
ਨਹੀਂ, ਅਸਲ ਦੇ ਵਿੱਚ ਨਾ ਸਾਡਾ ਦੁਖਾਂਤ ਇਹ ਹੋ ਗਿਆ, ਅਸੀਂ ਮਸਲੇ ਦੀ ਜੜ ਨੂੰ ਸਮਝਣ ਦੀ ਥਾਂ ਅੱਕਾਂ 'ਚ ਡੰਡੇ ਮਾਰਨ ਦਾ ਨਾ ਸਾਨੂੰ ਸਵਾਦ ਜ਼ਿਆਦਾ ਆਉਣ ਲੱਗ ਗਿਆ।
ਹੂੰ ਹੂੰ
ਇਸ ਕਰਕੇ ਅਸੀਂ ਹਰ ਇੱਕ ਗੱਲ ਦੇ ਖਿਲਾਫ ਨੂੰ ਸਾਜ਼ਿਸ਼, ਵਿਉਂਤਬੰਦੀ, ਤਾਰਾਂ ਕਿਤੋਂ ਹੋਰ ਹਿੱਲਦੀਆਂ ਨੇ, ਐਂ ਸਮਝਣ ਲੱਗ ਗਏ।
ਹੂੰ। ਹਾਂ। ਹੂੰ।
ਫਿਰ ਆਦੇਸ਼ ਪ੍ਰਤਾਪ ਕੈਰੋਂ ਵੀ ਕੱਢੇ ਹੀ ਆ ਜੀ, ਮਨਪ੍ਰੀਤ ਬਾਦਲ ਵੀ ਕੱਢੇ ਹੀ ਆ,
ਹੂੰ। ਜੀ।
ਮਤਲਬ ਇਹਨਾਂ ਨੇ ਕੋਈ ਇੱਕ ਕੱਢਿਆ?
ਹੂੰ।
ਤੇ ਇਸ ਕਰਕੇ ਜਦੋਂ ਐਡਾ ਕੁਛ ਦਾਅ ਤੇ ਲੱਗ ਜੇ, ਫਿਰ ਰਿਸ਼ਤੇ ਰਿਸ਼ਤੇਦਾਰੀਆਂ ਪਿੱਛੇ, ਜਦੋਂ ਤੁਹਾਡਾ ਖਾਸ ਰਿਸ਼ਤੇਦਾਰ ਇਹ ਕਹਿ ਰਿਹਾ ਵੀ ਆਹ ਇਹੋ ਜਿਹੇ ਫੈਸਲੇ ਲਏ ਨੇ ਜੀ, ਮੈਂ ਤਾਂ ਭਾਗੀਦਾਰ ਹੀ ਨਹੀਂ ਇਹਨਾਂ 'ਚ, ਮੈਨੂੰ ਤਾਂ ਪਤਾ ਹੀ ਨਹੀਂ ਫੈਸਲੇ ਲੈਣ ਵੇਲੇ।
ਹੂੰ। ਹੂੰ। ਬਿਲਕੁਲ।
ਸੋ ਇਸ ਕਰਕੇ ਇਹ ਨਹੀਂ ਹੈ ਵੀ ਉਹਨਾਂ ਨੇ ਐਂ ਸੋਚ ਲਿਆ ਵੀ ਹੁਣ ਉਹ ਤੋਂ ਐਂ ਕਰਾ ਦੋ, ਉਹਨੂੰ ਮੂਹਰੇ ਲਾ ਦੋ, ਫੇਰ ਵੀ ਆਪਣਾ ਰਹਿ ਜੂ।
ਹੂੰ। ਹੂੰ।
ਤਣਾਅ ਤਾਂ ਦੇਖੋ ਤੁਸੀਂ ਕਿੱਡਾ ਵੱਡਾ, ਮਸਲੇ ਕਿੰਨੇ ਵੱਡੇ ਉਲਝੇ ਹੋਏ ਨੇ, ਕਿੰਨੀ ਦੁਨੀਆ ਭਰ 'ਚ ਮਤਲਬ ਬਹਿਸ ਚੱਲ ਰਹੀ ਆ, ਲੋਕ ਫੈਸਲੇ ਲੈ ਰਹੇ ਨੇ।
ਹੂੰ। ਹੂੰ।
ਸੋ ਗਰਾਊਂਡ ਰਿਐਲਿਟੀ ਆ ਜਿਹੜੀ, ਜਿਵੇਂ ਕਿਸਾਨ ਅੰਦੋਲਨ ਵੇਲੇ ਇਹਨਾਂ ਦੇ ਪੈਰਾਂ ਹੇਠ ਅੱਗ ਮੱਚੀ ਤਾਂ ਅਸਤੀਫਾ ਦਿੱਤਾ ਸੀ ਨਾ ਮੰਤਰੀ ਪਦ ਤੋਂ।
ਹੂੰ। ਜੀ।
ਫੈਸਲਾ ਚਾਹੇ ਪਾਰਟੀ ਦਾ ਇਹ ਸੀ, ਚੰਦੂ ਮਾਜਰਾ ਕਹਿੰਦਾ ਪਾਰਟੀ ਦਾ ਫੈਸਲਾ ਇਹ ਸੀ, ਇਹ ਆਰਡੀਨੈਂਸਾਂ ਨੂੰ ਜੇ ਕਾਨੂੰਨ ਬਣਾਉਣ ਲਈ ਲੈ ਕੇ ਆਉਣਗੇ ਤੁਸੀਂ ਵਿਰੋਧ ਕਰਨਾ, ਕੈਬਨਿਟ ਚ ਉੱਠ ਕੇ ਬਾਹਰ ਆਉਣਾ।
ਹੂੰ। ਹੂੰ।
ਕਹਿੰਦਾ ਬੀਬੀ ਗੁੱਠਾ ਲੈ ਆਈ, ਬਾਹਰ ਆ ਕੇ ਕਹਿਣ ਲੱਗੀ ਬਹੁਤ ਵਧੀਆ ਨੇ ਬਿੱਲ।
ਹੂੰ। ਹੂੰ। ਹੂੰ।
ਸੋ ਇਸ ਕਰਕੇ ਜਦੋਂ ਨਿੱਜ ਪ੍ਰਸਤ, ਪਰਿਵਾਰ ਪ੍ਰਸਤ, ਵਪਾਰ ਪ੍ਰਸਤ ਸੋਚ ਤੇ ਵਿਚਾਰ ਭਾਰੂ ਹੋ ਜੇ, ਤਾਂ ਹੀ ਗੁਰੂ ਸਾਹਿਬ ਨੇ ਕਿਹਾ ਨਾ, ਮਾਇਆ ਧਾਰੀ ਅੰਨਾ ਬੋਲਾ।
ਹੂੰ। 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 ਅੱਛਾ।
ਸੋ ਇਹ ਮਾਇਆ ਧਾਰੀਆਂ ਦਾ ਗੈਂਗ ਇਕੱਠਾ ਹੋ ਗਿਆ, ਹੁਣ ਪਾਰਟੀ ਪੂਰਟੀ ਨਹੀਂ ਰਹੀ ਕੋਈ।
ਮਾਲੀ ਸਾਹਿਬ, ਅੰਤ ਵਿੱਚ ਮੈਂ ਪੁੱਛੂੰਗਾ, ਹੁਣ ਅੱਗੇ ਭਵਿੱਖ ਕੀ ਹੈ? ਬਿਕਰਮ ਸਿੰਘ ਮਜੀਠੀਏ ਨੇ ਇੱਕ ਪਾਸਾ ਤਾਂ ਕਰ ਲਿਆ, ਪਰ ਹੁਣ ਗਾਂਹ ਪਾਰਟੀ ਵਿੱਚ ਰਹਿਣ ਦਾ ਫੈਸਲਾ ਲੈਣਗੇ ਜਾਂ ਕਿੱਦਾਂ, ਕੀ ਦੇਖ ਰਹੇ ਹੋ ਕਿ ਕਿੱਧਰ ਵੱਲ ਨੂੰ ਹੋ ਸਕਦਾ ਅਗਲਾ ਰੁਖ ਹੁਣ?
ਮੈਨੂੰ ਐ ਲੱਗਦਾ ਜਿਵੇਂ ਨਾ ਮੁਲਕ ਦੇ ਵਿੱਚ ਦੋ ਧਾਰਾਵਾਂ ਬਣ ਗਈਆਂ, ਇੱਕ ਆਈਡੀਆ ਆਫ ਇੰਡੀਆ, ਇੱਕ RSS।
ਹੂੰ। ਹੂੰ। ਹੂੰ।
ਅਕਾਲੀ ਦਲ ਦੇ ਵਿੱਚ ਇੱਕ ਆਹ ਭਰਤੀ ਕਮੇਟੀ ਇਹ ਆਪਦਾ ਦਲ ਬਣਾਊ, ਇੱਕ ਪਾਸੇ ਸੁਖਬੀਰ ਆਪਦਾ ਦਲ ਖੜਾ ਕਰੂ।
ਹੂੰ। ਹੂੰ। ਅੱਛਾ।
ਦੋ ਧਾਰਾਵਾਂ 'ਚ ਵੰਡਿਆ ਜਾਣਾ, ਫੈਸਲਾ ਕਰਨਾ ਅੰਤ ਨੂੰ ਪੰਥ ਨੇ ਆ।
ਹੂੰ।
ਇਹ ਜਿਹੜੀ ਕਾਨੂੰਨੀ ਧਿੱਚਰਾਂ ਨੇ ਨਾ ਜੀ, ਵੀ ਸਾਡੇ ਕੋਲੇ ਮਾਨਤਾ ਹੈਗੀ ਆ ਕਾਨੂੰਨੀ, ਸਾਡੇ ਕੋਲੇ ਨਿਸ਼ਾਨ ਆ, ਸਾਡੇ ਕੋਲੇ ਦਫ਼ਤਰ ਆ, ਇਹ ਤਾਂ ਪੰਥ ਨੂੰ ਹੀ ਉਡਾ ਦਿੰਦਾ ਹਵਾ 'ਚ।
ਹੂੰ। ਹੂੰ। ਹੂੰ।
ਹੁਣ ਆਹ ਸਾਰਿਆਂ ਨੂੰ ਨਹੀਂ ਉਡਾਤਾ, 92 ਹੋਰੇ ਲਿਆਂਦੇ।
ਹੂੰ। ਹੂੰ। ਨਹੀਂ, ਤੁਹਾਡੇ ਕਹਿਣ ਦਾ ਮਤਲਬ ਕਿ ਕੀ ਬਿਕਰਮ ਹੂੰ।
ਤੇ ਬਰਨਾਲੇ ਵੇਲੇ ਜਿਹੜੀਆਂ ਗੱਲਾਂ ਇਹ ਕਰਦੇ ਨੇ, ਇਹ ਤਾਕਤਾਂ ਸਾਰੀਆਂ ਬਰਨਾਲੇ ਕੋਲੇ ਸੀ, ਉਡਾ ਤਾ ਨਾ ਪੰਥ ਨੇ,
ਹੂੰ। ਹੂੰ।
ਇੱਕ ਵਾਰ ਮਾਨ ਕੋਲੇ ਆ ਗਈਆਂ ਸੀ।
ਜੀ।
ਸੋ ਇਸ ਕਰਕੇ ਇਹ ਗੱਲਾਂ ਕਾਨੂੰਨੀ ਟੌਹੜਾ ਸਾਹਿਬ ਅੱਡ ਹੋਏ ਸੀ, ਸਰਬਿੰਦ ਅਕਾਲੀ ਦਲ ਬਣਾ ਲਿਆ ਸੀ, ਚੋਣ ਕੋਲੇ ਰਜਿਸਟਰ ਵੀ ਕਰਾ ਲਿਆ ਸੀ।
ਹੂੰ। ਜੀ ਜੀ ਜੀ। ਨਹੀਂ।
ਇਹ ਐਂ ਸਮਝਦੇ ਨੇ ਵੀ ਜਿਵੇਂ ਰਜਿਸਟਰ ਕਰਾਏ ਤੋਂ ਬਿਨਾਂ ਤਾਂ ਪਾਰਟੀ ਨਹੀਂ ਚੱਲ ਸਕਦੀ।
ਹੂੰ। ਨਹੀਂ, ਹੁਣ ਬਿਕਰਮ ਸਿੰਘ ਮਜੀਠੀਆ ਉਧਰ ਵੱਲ ਨੂੰ ਜਾ ਸਕਦੇ ਜਿਹੜਾ ਭਰਤੀ ਧੜਾ ਹੈਗਾ ਆ?
ਦੇਖੋ ਜੀ, ਰਾਹ ਹੈ ਹੀ ਨਹੀਂ ਉਹਦੇ ਕੋਲੇ ਕੋਈ ਹੋਰ।
ਹੂੰ।
ਜੋ ਅਯਾਲੀ ਉਹਦੇ ਬਾਰੇ ਬੋਲਿਆ, ਜਾਂ ਇਹ ਵੀ ਕਹਿੰਦੇ ਨੇ ਵੀ ਉਹ ਮਿਲਦਾ ਰਿਹਾ ਅਯਾਲੀ ਨੂੰ ਦੂਜੇ ਬਾਗੀਆਂ ਨਾਲ, ਉਹਦਾ ਸੰਪਰਕ ਆ ਫਲਾਨਾ।
ਨਹੀਂ, ਇਹ ਤਾਂ ਪ੍ਰਤੱਖ ਵੀ ਦੇਖਿਆ ਰਿਹਾ, ਕਈ ਵਾਰੀ ਇਕੱਠੇ ਵੀ ਹੋਏ ਵਿਆਹ ਸਮਾਗਮਾਂ ਦੇ ਉੱਤੇ।
ਨਹੀਂ, ਦੇਖੋ, ਜਿਹੜੇ ਵਿਆਹ ਸਮਾਗਮ ਨੇ ਨਾ ਜੀ, ਉੱਥੇ ਇਕੱਠਾ ਹੋਣਾ ਹੋਰ ਮਤਲਬ ਆ।
ਹੂੰ ਹੂੰ
ਆਪਾਂ ਉਹਨੂੰ ਸਿਆਸੀ ਅਰਥ ਦੇਣ ਲੱਗੇ, ਫੋਟੋਆਂ ਐ ਕਰਨ ਲੱਗੇ, ਇਹ ਨਹੀਂ ਹੁੰਦਾ ਹੁੰਦਾ।
ਹੂੰ ਹੂੰ
ਤੁਸੀਂ ਹੁਣ ਆਹ ਦੇਖ ਲਓ, ਹਾਲਾਂਕਿ ਨਹੀਂ ਹੋਣਾ ਚਾਹੀਦਾ, ਸੁਖਬੀਰ ਬਾਦਲ ਨੇ ਆਪਣੀ ਬੇਟੀ ਦੀ ਸ਼ਾਦੀ 'ਚ ਸੁਧਾਰ ਲਹਿਰ ਵਾਲਾ ਇੱਕ ਨਹੀਂ ਬੁਲਾਇਆ ਤੇ ਭਾਜਪਾ ਵਾਲੇ ਸਾਰੇ ਬੁਲਾਏ ਨੇ,
ਹੂੰ ਜੀ ਜੀ
ਪਰ ਇਹਦੇ ਅਰਥ ਵੱਡੇ ਨਹੀਂ ਕੱਢਣੇ ਚਾਹੀਦੇ, ਮੈਂ ਇਹ ਕਹਿਣਾ।
ਬਿਲਕੁਲ। ਠੀਕ ਹੈ, ਠੀਕ ਹੈ ਮਾਲੀ ਸਾਹਿਬ, ਬੜੀ ਮਿਹਰਬਾਨੀ।
ਓਕੇ ਜੀ, ਸ਼ੁਕਰੀਆ, ਸ਼ੁਕਰੀਆ।